ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਸ਼ਾਪਿੰਗ ਕੀਤੀ ਸੀ, ਉਹ ਦਿਖਾਉਣੇ ਆ ਤੁਹਾਨੂੰ। ਤੇ ਜੇ ਆਪਣੀ ਸ਼ਾਪਿੰਗ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਪਣੀ ਪਹਿਲੀ ਆਈਟਮ ਕਿਹੜੀ ਹੈ? ਤੇ ਆਹ ਦੇਖੋ ਜੀ, ਆਪਾਂ ਲਿਆਂਦੇ ਹੈਗੇ ਆ। ਤੁਸੀਂ ਗੈਸ ਕਰੋ ਜੀ ਕੀ ਹੈ ਇਹ। ਇਹ ਲਿਆਂਦੇ ਜੀ ਆਪਾਂ ਮੰਜਿਆਂ ਦੇ ਕਵਰ, ਦੋ ਹੈ ਜੀ ਇਹ। ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਪ੍ਰਿੰਟ ਤੁਹਾਨੂੰ ਕਿਵੇਂ ਦਾ ਲੱਗਿਆ, ਸੋਹਣਾ ਹੈ। ਤੇ ਆਹ ਲਿਆਂਦੀਆਂ ਜੀ ਆਪਾਂ ਚਾਦਰਾਂ, ਦੋ ਚਾਦਰਾਂ ਆਹ ਲਿਆਂਦੀਆਂ, ਸੂਤੀ ਚਾਦਰਾਂ ਗਰਮੀ ਵਾਸਤੇ ਉੱਪਰ ਲੈਣ ਵਾਸਤੇ। ਤੇ ਆਹ ਵੀ ਚਾਦਰ ਹੀ ਹੈ ਜੀ, ਇਹ ਹੈਗੀ ਆ, ਇਹ ਸਭ ਤੋਂ ਲੰਮੀ ਚਾਦਰ ਹੈ ਜੀ। ਤੇ ਸਾਡੇ ਘਰੇ ਲੰਮਾ ਬੰਦਾ ਹੈਗਾ, ਉਹਨੂੰ ਕੋਈ ਵੀ ਖੇਸ ਜਿਵੇਂ ਆ ਚਾਦਰਾਂ ਪੂਰੀਆਂ ਨਹੀਂ ਆਉਂਦੀਆਂ, ਆ ਸਪੈਸ਼ਲ ਲੈ ਕੇ ਆਂਦੀ ਹੈ ਜੀ ਉਹਦੇ ਵਾਸਤੇ, ਤੇ ਦਿੱਤੀ ਵੀ ਮਹਿੰਗੀ ਹੈ ਜੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੰਨਾ ਵੀ ਦੱਸ ਦਿਓ ਕਿ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਤੱਕ ਦੇਖਦੇ ਹੋ, ਕਿੱਥੇ ਕਿੱਥੇ ਬੈਠੇ, ਕਿਸੇ ਪਿੰਡ ਸ਼ਹਿਰ 'ਚ ਜਿੱਥੇ ਜਿੱਥੇ ਦੇਖਦੇ ਆ, ਤੁਸੀਂ ਜ਼ਰੂਰ ਕਮੈਂਟ ਕਰ ਦਿਓ ਵੀ ਤੁਹਾਨੂੰ ਇਹ ਕਿਵੇਂ ਦੇ ਲੱਗੇ ਕੱਪੜੇ ਲਿਆਂਦੇ ਜਿਹੜੇ ਚਾਦਰਾਂ ਸੀ। ਹੈ ਚਾਦਰਾਂ ਹੀ ਹੈ ਜੀ, ਹੋਰ ਨਹੀਂ ਕੁਛ ਵੀ ਲੈ ਕੇ ਆਂਦਾ, ਮੰਜਿਆਂ ਵਾਸਤੇ ਲੈ ਕੇ ਆਂਦਾ, ਕੋਈ ਸੂਟ ਲੈ ਕੇ ਆਉਂਦਾ। ਆਪਾਂ ਘਰਾਂ 'ਚੋਂ ਜਾਂਦੇ ਹਾਂ ਤਾਂ ਗਰਮੀ ਵਾਸਤੇ, ਤੇ ਪਰ ਮੈਂ ਤਾਂ ਆਹੀ ਲੈ ਕੇ ਆਈ ਹਾਂ ਜੀ ਘਰੇ, ਇਹਨਾਂ ਦੀ ਜ਼ਰੂਰਤ ਸੀ ਜਿਹੜੀ, ਬਾਕੀ ਆਪਾਂ ਜ਼ਰੂਰਤ ਹੁੰਦੀ ਹੈ ਚੀਜ਼ ਉਹੀ ਲੈ ਕੇ ਆਉਣੀ ਆ। ਇੱਕ ਆਹ ਨਵੀਂ ਚੀਜ਼ ਲੈ ਕੇ ਆਂਦੀ ਹੈ ਜੀ, ਚਲੋ ਨਵੀਂ ਤਾਂ ਨਹੀਂ ਹੋ ਹੈ ਤਾਂ ਪੁਰਾਣੀ, ਤੇ ਪਰ ਸਾਨੂੰ ਤਾਂ ਪਹਿਲੀ ਵਾਰ ਦਿੱਤੀ ਦੁਕਾਨਦਾਰ ਨੇ, ਸਾਨੂੰ ਨਵੀਂ ਲੱਗੀ। ਅਸੀਂ ਆਖਿਆ ਸਾਨੂੰ ਦਰੀਆਂ ਦਿਓ ਮੰਜਿਆਂ ਤੇ ਵਿਛਾਉਣ ਨੂੰ, ਤੇ ਉਹ ਕਹਿੰਦੇ ਕਿ ਵੀ ਦਰੀਆਂ ਤਾਂ ਅੱਜ ਕੱਲ੍ਹ ਚੱਲਦੀਆਂ ਹੀ ਨਹੀਂ, ਤੇ ਆਹ ਨਵੀਂ ਚੀਜ਼ ਆਈ ਹੈ, ਤੁਸੀਂ ਲੈ ਜਾਓ। ਚਾਦਰਾਂ ਵਰਗੀ ਇਹ ਹੈ ਜੀ, ਥੋੜ੍ਹਾ ਜਿਹਾ ਵੈਸੇ ਮੋਟਾ ਹੈ ਕੱਪੜਾ। ਤੇ ਦੇਖੋ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ ਇਹਦੇ 'ਚ, ਦਰੀ ਦੀ ਥਾਂ ਤੇ ਦਿੱਤੀ ਆ ਆਪਾਂ ਨੂੰ। ਤੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਜ਼ਰੂਰ ਜ਼ਰੂਰ ਕਮੈਂਟ ਕਰ ਦਿਓ। ਦੋ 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 ਹੀ ਲੈ ਕੇ ਆਂਦੀਆਂ। ਆਹ ਚਾਦਰ ਆਪਾਂ ਇਕੱਲੀ ਲੈ ਕੇ ਆਂਦੀ ਆ, ਕਿਉਂਕਿ ਆਹ ਸਾਨੂੰ ਇੱਕ ਦੀ ਲੋੜ ਸੀਗੀ, ਸਾਡੇ ਤੇ ਤਾਂ ਆਹ ਆ ਹੀ ਜਾਂਦੀਆਂ ਪੂਰੀਆਂ। ਤੇ ਆਹ ਮੰਜਿਆਂ ਦੇ ਕਵਰ ਵੀ ਆਪਾਂ ਦੋ ਲੈ ਕੇ ਆਂਦੇ, ਇਹ ਵੀ ਸਾਨੂੰ ਦੋਵਾਂ ਦੀ ਲੋੜ ਸੀਗੀ ਤਾਂ ਆਪਾਂ ਦੋ ਲੈ ਆਂਦੇ। ਤੇ ਚਲੋ ਜੀ, ਅੱਜ ਦੀ ਆਪਣੀ ਇੰਨੀ ਕੁ ਵੀਡੀਓ ਹੈ, ਤੇ ਜ਼ਰੂਰ ਜ਼ਰੂਰ ਸਾਰੇ ਭੈਣ ਭਰਾ ਵੱਧ ਤੋਂ ਵੱਧ ਵੀਡੀਓ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕਮੈਂਟ ਜ਼ਰੂਰ ਕਰ ਦਿਓ ਕਿ ਤੁਹਾਨੂੰ ਇਹ ਆਪਣਾ ਜਿਹੜਾ ਸਮਾਨ ਖਰੀਦਦਾਰੀ ਕਰਕੇ ਲਿਆਂਦੀ ਕਿਵੇਂ ਦੀ ਲੱਗੀ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਇੰਨੀ ਕੁ ਆਪਣੀ ਛੋਟੀ ਜਿਹੀ ਵੀਡੀਓ ਪ੍ਰਵਾਨ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਤੇ ਇੰਨਾ ਜ਼ਰੂਰ ਕਮੈਂਟ ਜ਼ਰੂਰ ਕਰ ਦਿਓ ਕਿ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਕਿ ਫਿਰ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਕਿ ਕਿੱਥੋਂ ਕਿੱਥੋਂ ਤੱਕ ਆਪਣੇ ਨਾਲ ਆਪਣੇ ਭੈਣ ਭਰਾ ਜੁੜੇ ਆ। ਤੁਹਾਡੇ ਸਪੋਰਟ ਨਾਲ ਹੀ ਆਪਾਂ ਤਾਂ ਅੱਗੇ ਚੱਲਣਾ ਹੈ ਜੀ। ਆਪਾਂ ਇੱਕ ਦੂਜੇ ਦੇ ਆਸਰੇ ਨਾਲ ਹੀ ਆਪਣਾ ਆਹ ਕੰਮ ਧੰਦਾ ਕਰਦੇ ਹਾਂ। ਅੱਗੇ ਤਾਂ ਹੁੰਦਾ ਸੀ ਚਲੋ ਜੀ ਆਪਾਂ ਘਰੇ ਜਿਵੇਂ ਕਰਦੇ ਹਾਂ। ਇਹਦੇ ਨਾਲ ਅੱਛਾ ਦੋ ਤਕੀਏ ਵੀ ਹੈ ਜੀ। ਆਹ ਲਓ, ਸਿਰਹਾਣਿਆਂ ਦੇ ਕਵਰ ਵੀ ਆ ਦੋ। ਦਰੀਆਂ ਦੇ ਨਾਲ, ਚਾਦਰਾਂ ਨਾਲ ਹੁੰਦੇ ਆ ਤੇ ਪਤਾ ਨਹੀਂ ਚਾਦਰਾਂ ਹੀ ਆ, ਸਾਨੂੰ ਤਾਂ ਦਰੀਆਂ ਕਹਿ ਕੇ ਦੇਤਾ। ਮੈਂ ਕਿਹਾ ਦਰੀਆਂ ਦੀ ਥਾਂ ਤੇ ਇਹੀ ਚੱਲਦੇ ਆ। ਤੇ ਚਲੋ ਜੀ, ਗਰਮੀ 'ਚ ਤਾਂ ਵੈਸੇ ਠੀਕ ਰਹਿੰਦੇ, ਧੋਣੇ ਵੀ ਸੌਖੇ ਆ। ਤੇ ਬਾਕੀ ਤੁਸੀਂ ਸਾਨੂੰ ਇਹ ਵੀ ਪੁੱਛ ਸਕਦੇ ਹੋ ਤੁਸੀਂ ਵੀ ਇਹ ਕਾਹਤੋਂ ਲੈ ਕੇ ਆਏ ਹੋ ਸਾਨੂੰ। ਅਸੀਂ ਬਾਹਰ ਪੈਂਦੇ, ਅੰਦਰ ਨਹੀਂ ਪੈਂਦੇ ਹੈਗੇ ਤੇ ਮੰਜਿਆਂ ਤੇ ਹੀ ਪੈਂਦੇ ਆ, ਤੇ ਮੰਜਿਆਂ ਤੇ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੁੰਦੀ ਆ, ਤੇ ਤਾਂ ਕਰਕੇ ਅਸੀਂ ਇਹ ਕੁਛ ਲੈ ਕੇ ਆਏ ਆ। ਤੇ ਚਲੋ ਜੀ, ਮਿਲਦੇ ਆ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਤੇ ਵੀਡੀਓ ਨੂੰ ਆਪਣੇ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਆਪਣੇ ਚੈਨਲ ਨੂੰ ਕਰਿਓ ਜੀ ਸਪੋਰਟ ਵੱਧ ਤੋਂ ਵੱਧ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਬਾਕੀ ਮੈਨੂੰ ਐਂ ਵੀ ਦੱਸ ਦਿਓ ਵੀ ਕਿਵੇਂ ਵਧੀਆ ਹੈ ਜਾਂ ਵੀ ਕਿਵੇਂ ਹੈ ਇਹ ਚੀਜ਼ਾਂ। ਆਪਾਂ ਤਾਂ ਪਹਿਲੀ ਵਾਰੀ ਲੈ ਕੇ ਆਂਦੀਆਂ ਜੀ। ਗਿਲਾਫ ਗੁਲੂਫ ਤਾਂ ਚਲੋ ਮੰਜਿਆਂ ਤੇ ਲੈ ਕੇ ਆਉਂਦੇ ਰਹਿੰਦੇ ਆ, ਤੇ ਆਹ ਵਾਲੇ ਪਹਿਲੀ ਵਾਰੀ ਲੈ ਕੇ ਆਂਦੇ ਆ। ਲੈਣ ਤਾਂ ਕੁਝ ਹੋਰ ਗਏ ਸੀ ਤੇ ਪਰ ਉਹਨਾਂ ਦੁਕਾਨਦਾਰਾਂ ਨੇ ਆਹ ਦੇਤਾ ਸਾਨੂੰ, ਕਹਿੰਦੇ ਅੱਜ ਕੱਲ੍ਹ ਇਹ ਚੱਲਦਾ, ਇਹ ਲੈ ਜਾਓ, ਤੇ ਅਸੀਂ ਲੈ ਆਏ। ਤੇ ਬਾਕੀ ਕਮੈਂਟ ਕਰਕੇ ਤੁਸੀਂ ਤਾਂ ਪੁੱਛ ਸਕਦੇ ਹੋ ਸਾਨੂੰ, ਪ੍ਰਾਈਜ਼ ਪੁੱਛਣਾ ਹੋਵੇ ਤਾਂ। ਤੇ ਚਲੋ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।